ਜੀ ਦੁਬਾਰਾ।
ਪਹਿਲੀ ਤੇ ਐਂਡ ਵਾਲੀ ਤੇ ਦੁਬਾਰੇ ਦਸਮੇਸ਼ ਤੇ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਵਧੀਆ ਜੀ। ਉਹਨੇ 10 ਦਿਨ ਨਹੀਂ ਕੋਈ ਬੰਦਾ ਕੱਢਦਾ ਗਾ। ਮੈਨੂੰ ਕਿੰਨੇ ਸੀਜ਼ਨ ਹੋ ਗਏ ਤੁਹਾਡੇ। ਬਾਕੀ ਇਹ ਤਾਂ ਇੱਕ ਅਲੱਗ ਹੀ ਚੀਜ਼ ਆ।
ਅਲੱਗ ਹੀ ਚੀਜ਼ ਆ।
ਹਾਂਜੀ।
ਅੱਜ ਚਲਾ ਕੇ ਪਤਾ ਲੱਗ। ਆਪਣੀ ਨਾਲ ਦਿੱਤੀ ਆ ਜੀ ਹੈ।
ਹਾਂਜੀ ਹਾਂਜੀ।
ਇਹ ਕਹੀ ਸੀ ਕਿ ਆਪਦੇ ਆਪ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਆਏ ਸੀ ਮਲੇਰਕੋਟਲੇ ਦਸਮੇਸ਼ ਕੰਬਾਈਨ ਵਾਲਿਆਂ ਦੇ। ਸਾਡਾ ਯਾਰ ਆ ਮੀਤਾ ਰਤੋਕੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਅੱਜ ਲਈ ਸੀ ਦਸਮੇਸ਼ ਕੰਬਾਈਨ ਨਵੀਂ। ਤੇ ਬਾਕੀ ਵੀਰ ਹੋਣੀਆਂ ਨਾਲ ਕਰਦੇ ਆ ਗੱਲਬਾਤ, ਕਿਵੇਂ ਲੱਗੀ ਦਸਮੇਸ਼ ਕੰਬਾਈਨ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਸਤਿ ਸ਼੍ਰੀ ਅਕਾਲ ਆਪ ਜੀ।
ਹਾਂਜੀ
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਮਸ਼ੀਨ ਦੀਆਂ ਜੀ।
ਹਾਂਜੀ।
ਹੋਰ ਕਿਵੇਂ ਹੋ, ਠੀਕ ਠਾਕ ਹੋ ਜੀ?
ਵਧੀਆ ਵਧੀਆ ਜੀ।
ਠੀਕ, ਅੱਜ ਆ ਗਏ ਦਸਮੇਸ਼ ਲੈਣ ਜੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਾਂ ਨੂੰ ਵੀਰ ਜੀ ਕਿੰਨਾ ਟਾਈਮ ਹੋ ਗਿਆ ਮਸ਼ੀਨਾਂ 'ਚ ਪਿਆ ਨੂੰ?
2007 ਦੇ ਜੀ।
2007 ਦੇ ਜੀ, ਯਾਨੀ 18-19 ਸਾਲ ਹੋ ਚੱਲੇ ਜੀ।
ਹਾਂਜੀ ਹਾਂਜੀ।
ਪਹਿਲਾਂ ਸਭ ਤੋਂ ਕਿਹੜੀ ਮਸ਼ੀਨ ਚਲਾਈ ਸੀ ਜੀ?
ਦਸਮੇਸ਼ 2002 ਮਾਡਲ।
ਅੱਛਾ, ਪਹਿਲਾਂ ਦਸਮੇਸ਼ ਚਲਾਈ ਜੀ।
ਹਾਂਜੀ ਹਾਂਜੀ।
ਠੀਕ ਹੈ, ਫਿਰ ਹੁਣ ਤੱਕ ਹੀ ਦਸਮੇਸ਼ ਹੀ ਚਲੋ।
ਫਿਰ ਨੇ 10 ਸਾਲ ਵੇਚਤੀ 10।
ਅੱਛਾ, 10 ਚ ਆ ਕੇ ਦਸਮੇਸ਼ ਵੇਚਤੀ।
ਹਾਂਜੀ, ਫਿਰ ਲਈ ਗੁਰੂ ਨਾਨਕ।
ਅੱਛਾ, ਫਿਰ ਗੁਰੂ ਨਾਨਕ ਲਿਆਏ ਜੀ, ਉਹ ਵੀ ਚਲਾਈ ਜੀ।
ਹਾਂਜੀ ਹਾਂਜੀ ਹਾਂਜੀ। ਫਿਰ ਲਈ ਅਸੀਂ ਪੰਜਾਬ 16 ਮਾਡਲ।
ਠੀਕ ਹੈ ਜੀ।
ਹਾਂਜੀ, ਉਹ ਚਲਾ ਕੇ ਹੁਣ ਦਸਮੇਸ਼ ਫਿਰ ਲਈ ਹੈ ਜੀ ਦੁਬਾਰਾ।
ਪਹਿਲੀ ਤੇ ਐਂਡ ਵਾਲੀ ਤੇ ਦੁਬਾਰੇ ਦਸਮੇਸ਼ ਤੇ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿਵੇਂ ਲੱਗੀ ਤੁਹਾਨੂੰ ਉਹ ਮਸ਼ੀਨ ਦਸਮੇਸ਼ ਚਲੋ?
ਬਹੁਤ ਵਧੀਆ ਲੱਗੀ, ਬਹੁਤ ਵਧੀਆ।
ਜਿਵੇਂ ਫੇਰ ਵਿੱਚ ਦੀ ਤੁਸੀਂ ਨਾਭੇ ਵਾਲੀਆਂ ਚਲਾ ਕੇ ਦੇਖ ਲਈਆਂ, ਉਹਨਾਂ ਦਾ ਫਰਕ ਲੱਗਿਆ ਉਸ ਵਿੱਚ?
ਨਹੀਂ, ਉਹਦੇ ਆਪਦੀ ਥਾਂ ਹੀ, ਆਪਦੀ ਥਾਂ ਜੀ।
ਠੀਕ ਹੈ ਜੀ। ਹੁਣ ਜਾਣੀ ਅੱਜ ਨਵੀਂ ਲੈ ਚੱਲੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿਵੇਂ ਲੱਗੀ ਬੰਦਿਆਂ ਦੀ ਡੀਲ ਡੂਲ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਆ ਜਾਓ ਆਪਾਂ ਨੂੰ, ਤੁਸੀਂ ਮੇਰੇ ਨਾਲ ਆ ਜਾਓ ਇੱਧਰ ਨੂੰ।
ਹਾਂਜੀ
ਤੁਸੀਂ ਖੜ ਜਾਓ ਆਪ ਜੀ ਚਾਹੇ ਇੱਕ ਮਿੰਟ ਹੀ, ਅਸੀਂ ਮਾੜੀ ਜਿਹੀ ਇੱਧਰ ਗੱਲਾਂ ਕਰਕੇ। ਜਿਵੇਂ ਵੀਰ ਜੀ ਆਪਣੀ 2002 ਮਾਡਲ ਦਸਮੇਸ਼ ਹੁੰਦੀ ਸੀ, ਉਹ ਤੇ ਇਹ 'ਚ ਕੋਈ ਫਰਕ ਲੱਗਿਆ ਆਪਾਂ ਨੂੰ?
ਹਾਂਜੀ ਹਾਂਜੀ। ਥੋੜ੍ਹਾ ਜਿਹਾ ਫਰਕ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਹੈਗਾ ਫਰਕ ਅੱਗੇ ਨੂੰ? ਠੀਕ ਹੈ ਜੀ। ਜਿਵੇਂ ਮੰਨ ਲਓ ਹੁਣ ਇਹਨਾਂ ਦੀ ਅਸੈਂਬਲੀ 7 ਨੰਬਰ ਦੀ ਕਰਤੀ, ਤੇ ਪਹਿਲਾਂ ਆਪਣੇ 5 ਦੀ ਹੁੰਦੀ ਸੀ ਜੀ, ਇਹ ਚੀਜ਼ ਬਦਲਾਤੀ ਜੀ, ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ BS4 engine ਦੀ ਤਾਂ ਨਹੀਂ ਕੋਈ ਦਿੱਕਤ ਹੈਗੀ ਜੀ?
ਨਹੀਂ ਨਹੀਂ।
ਯਾਨੀ ਇਹ 'ਚ ਯੂਰੀਆ ਜਾਰੀਆ ਜਿਹਾ ਪੈਂਦਾ ਹੈਗਾ ਜੀ।
ਹਾਂਜੀ ਹਾਂਜੀ। ਚਲੋ ਚਲਾ ਕੇ ਵੇਖਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ ਜੀ ਇੰਜਨ।
ਠੀਕ।
ਮੰਨ ਲਓ 133 ਹਾਰਸ ਪਾਵਰ ਹੋ ਗਈ ਇਹਦੀ ਜੀ।
ਹਾਂਜੀ ਹਾਂਜੀ।
ਤੇ ਬਾਕੀ ਖਿਚਾਈ 'ਚ ਬਹੁਤ ਵਧੀਆ ਹੈਗਾ।
ਠੀਕ ਹੈ ਜੀ।
ਅਸੀਂ ਤਾਂ ਦੇਖਿਆ ਚਲਾ ਕੇ ਜੀ, ਕਿਉਂਕਿ ਅਸੀਂ ਰਿਜ਼ਲਟ ਕੱਢ ਕੇ ਤਾਂਹੀਓ ਤੁਹਾਡੇ ਨਾਲ ਗੱਲ ਕਰਦੇ।
ਠੀਕ ਹੈ, ਠੀਕ ਹੈ।
ਤੁਸੀਂ ਚਲੋ ਨਵੀਂ ਲੈਣ ਆ ਗਏ। ਟਿੱਪਣੀ ਨਾਲ ਦਿੱਤੀ ਆ ਜੀ ਹੈ।
ਹਾਂਜੀ ਹਾਂਜੀ।
ਇਹ ਕਹੀ ਸੀ ਕਿ ਆਪਦੇ ਆਪ ਹੀ ਦੇਤੀ ਜੀ ਇਹਨਾਂ ਨੇ?
ਨਹੀਂ, ਆਪਣੇ ਆਪ ਹੀ।
ਠੀਕ ਹੈ ਜੀ। ਬਾਕੀ ਮਸ਼ੀਨ ਬਹੁਤ ਸੋਹਣੀ ਬਣੀ ਆ ਜੀ, ਹਨਾ।
ਹਾਂਜੀ।
ਤੇ ਦੱਸਦੇ ਹੋਣਗੇ ਫੰਕਸ਼ਨ ਫੁਕਸ਼ਨ ਉੱਪਰੋਂ ਜੀ, ਸਮਝਾਤੇ ਸਾਰਾ ਕੁਛ।
ਨਹੀਂ ਜੀ, ਸਮਝਾਇਆ ਸਮਝਾ।
ਆ ਜਾਓ ਫਿਰ ਆਪਾਂ ਉੱਪਰ ਹੀ ਚੱਲਦੇ ਆਂਗੇ।
ਹਾਂਜੀ।
ਲਿਆ ਕਾਲੂ।
ਜਿਵੇਂ ਅੱਗੇ ਆਪਾਂ ਪਹਿਲੀਆਂ ਮਸ਼ੀਨਾਂ ਦੇ ਜੀ ਚੱਕਰ ਜੇ ਉਹ ਤਾਰਾਂ ਜੀਆਂ ਤੋਂ ਵਧਾਉਂਦੇ ਹੁੰਦੇ ਸੀਗੇ, ਰੇਸ ਕਦੇ ਇੰਜਣ ਕੋਲੋਂ ਵਧਾ ਲਈ ਘਟਾ ਲਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤਾਂ ਇਹਦੇ ਇੱਥੋਂ ਹੀ ਆਹ ਦੋ ਨੇ ਜੀ, ਅੱਪ ਕਰ ਲਓ ਵਧਾ ਲਓ ਰੇਸ ਤੇ ਇੱਥੋਂ ਘਟਾ ਲਓ ਰੇਸ, ਇੰਨਾ ਕੀ ਆ।
ਹਾਂਜੀ ਹਾਂਜੀ। ਹਾਂਜੀ, ਤਿੰਨ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਹ ਪੈਰ ਵਾਲੀ ਰੇਸ ਲਾਤੀ ਜੀ।
ਠੀਕ ਹੈ ਜੀ।
ਅੱਗੇ ਨਾਲੋਂ ਮੰਨ ਲਓ ਜਿਹੜਾ ਕੈਬਨ ਆ ਖੁੱਲਾ ਹੋ ਗਿਆ ਜੀ।
ਹਾਂਜੀ।
ਤੇ ਹੋਰ ਫਿਰ ਮੀਤਾ ਕਿੱਥੇ ਚਲਿਆ ਗਿਆ ਜੀ?
ਉਹ MP ਹੈ ਜੀ।
ਉਹ MP ਜਾ ਤਾਈਓ ਨਹੀਂ ਨਾਲ ਆਇਆ ਜੀ।
ਹਾਂਜੀ ਹਾਂਜੀ। ਹਾਂਜੀ।
ਸਾਡਾ ਤਾਂ ਯਾਰ ਮੀਤੇ ਨੇ ਦੱਸਿਆ ਸੀ, ਕਹਿੰਦਾ ਆਪਣੇ ਰਿਸ਼ਤੇਦਾਰ ਮਸ਼ੀਨ ਉਹਨੇ ਵੀ ਕਰਾਈ ਹੈ ਜੀ।
ਉਹਦੀ ਉਹਦੀ ਮਸ਼ੀਨ ਬੁੱਕ ਕਰਾਈ ਹੈ ਜੀ। ਹਾਂਜੀ ਹਾਂਜੀ, ਗਾਂ ਝੋਨੇ ਜਾ।
ਕਿਹੜੀ ਜੀ? ਦਸਮੇਸ਼ ਸੀ।
ਰਜਮੇਸ਼।
ਠੀਕ ਆ ਜੀ।
ਹਾਂਜੀ ਹਾਂਜੀ।
ਆਹੋ, ਉਹਨੇ ਦੱਸਿਆ ਸੀ, ਕਹਿੰਦਾ ਵੀ ਆਪਣੇ ਰਿਸ਼ਤੇਦਾਰ ਆ ਰਹੇ ਨੇ ਮਸ਼ੀਨ ਲੈਣ, ਤੂੰ ਉੱਥੇ ਜਾਈ ਮੂਹਰੇ।
ਹਾਂਜੀ ਹਾਂਜੀ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ ਹੈ ਨਾ।
ਠੀਕ ਹੈ ਜੀ।
ਤੇ ਹੋਰ ਹੁਣ ਆਪਾਂ ਨੂੰ ਮਸ਼ੀਨ ਕੱਢ ਕੇ ਗੇਟ ਤੇ ਲਿਆਤੀ ਜੀ, ਕੋਈ ਕਮੀ ਪੇਸ਼ੀ ਤਾਂ ਨਹੀਂ ਆਈ ਜੀ?
ਹਾਂਜੀ ਹਾਂਜੀ। ਨਾ ਨਾ, ਕਿਸੇ ਕੋਲ ਨਹੀਂ ਜੀ। ਬਹੁਤ ਵਧੀਆ ਜੀ।
ਠੀਕ ਹੈ ਜੀ। ਟੈਂਕ ਬੰਦ ਕਰਤਾ ਜੀ ਸਾਰਾ।
ਹਾਂਜੀ ਹਾਂਜੀ।
ਅੱਗੇ ਮੰਨ ਲਓ ਖੁੱਲਾ ਹੁੰਦਾ ਸੀ ਉਹ 2002 ਦਾ ਖੁੱਲਾ ਹੋਊਗਾ ਜੀ।
ਅੱਗੇ ਖੁੱਲ੍ਹਾ ਹੁੰਦਾ ਸੀ ਜੀ। ਹਾਂਜੀ ਹਾਂਜੀ ਹਾਂਜੀ।
ਹੋਰ ਮੈਂ ਨਾ ਹੋਰ ਠੀਕ ਠਾਕ ਆ?
ਹਾਂਜੀ, ਵਧੀਆ ਜੀ, ਠੀਕ ਠਾਕ। ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ ਜੀ।
ਹੋਰ ਅੱਜ ਦਸਮੇਸ਼ ਫੜਾਤੀ ਬਾਈ ਜੀ ਹੁਣੀਆਂ ਨੇ ਲੈ ਕੇ ਨਵੀਂ ਹੈ।
ਹਾਂਜੀ ਹਾਂਜੀ।
ਕਿਵੇਂ ਲੱਗੀ ਮਸ਼ੀਨ ਪਹਿਲਾਂ ਇਹ ਦੱਸ।
ਦਸ਼ਮੇਸ਼ ਤਾਂ ਮੈਂ ਨਾ ਬਹੁਤ ਵਧੀਆ ਚੀਜ਼ ਹੈ ਜੀ, ਬੜੀ।
ਠੀਕ ਆ।
ਹਾਂਜੀ।
ਪਹਿਲਾਂ ਕਿਹੜੀ ਮਸ਼ੀਨ ਚਲਾਉਂਦਾ ਰਿਹਾ?
ਪਹਿਲਾਂ ਪੰਜਾਬ ਵੀ ਚਲਾਈ ਆ, ਵਿਸ਼ਾਲ ਵੀ ਚਲਾਈ ਆ, ਗੁਰੂ ਨਾਨਕ ਵੀ।
ਠੀਕ ਠੀਕ ਆ।
ਬਾਕੀ ਇਹ ਤਾਂ ਇੱਕ ਅਲੱਗ ਹੀ ਚੀਜ਼ ਆ।
ਅਲੱਗ ਹੀ ਚੀਜ਼ ਆ।
ਹਾਂਜੀ।
ਅੱਜ ਚਲਾ ਕੇ ਪਤਾ ਲੱਗ ਜੂ ਰਾਹ 'ਚ ਜਾਂਦੇ ਨੂੰ।
ਦਸ਼ਮੇਸ਼ ਅੱਗੇ ਵੀ ਚਲਾਈ ਆ ਮੈਂ ਮਸ਼ੀਨ, ਹਾਂ।
ਅੱਗੇ ਵੀ ਚਲਾਈ ਆ। ਆ ਬਾਈ ਜੀ ਹੁਣੀਆਂ ਦੱਸਦੇ ਨੇ ਇਹਨਾਂ ਕੋਲੇ ਪਹਿਲਾਂ ਹੁੰਦੀ ਸੀ ਦਸਮੇਸ਼, ਉਹੀ ਚਲਾਉਂਦਾ ਸੀਗਾ।
ਤੇ ਦਸ਼ਮੇਸ਼, ਹਾਂ, ਨਹੀਂ ਉਹ ਨਹੀਂ ਚਲਾਈ ਜੀ।
ਹਾਂਜੀ
ਦਸ਼ਮੇਸ਼ ਉਹ ਇਹਨਾਂ ਨਾਲ ਤਾਂ ਮੈਂ ਬਾਅਦ ਚ ਆਇਆ ਸੀਗਾ ਜੀ,
ਇਹ ਗੁਰੂ ਨਾਨਕ ਦੇ
ਠੀਕ ਆ ਜੀ।
ਗੁਰੂ ਨਾਨਕ ਤੇ ਆਇਆ ਸੀਗਾ ਮੈਂ ਇਹਨਾਂ ਨਾਲ।
ਠੀਕ ਆ।
ਹਾਂਜੀ।
ਕਿੰਨੇ ਸੀਜ਼ਨ ਹੋ ਗਏ ਵੀਰ ਹੁਣੀਆਂ ਨਾਲ?
ਇਹਨਾਂ ਨਾਲ ਹੋ ਗਏ ਜੀ ਮੈਨੂੰ
10 ਦਾ ਜੀ। 10 10 ਚ ਆਇਆ।
10 ਚ ਆਇਆ ਸੀ ਮੈਂ।
2010 ਚ 15-30 ਸੀਜ਼ਨ ਹੋ ਚੱਲੇ, ਫਿਰ ਤਾਂ ਘਰ ਬਣਿਆ ਪਿਆ ਗਾ, ਫਿਰ ਡਰਾਈਵਰ ਕਾਹਦਾ ਰਹਿ ਗਿਆ?
ਹਾਂਜੀ ਹਾਂਜੀ ਹਾਂਜੀ। ਘਰ, ਹਾਂਜੀ ਹਾਂਜੀ। ਹਾਂਜੀ ਹਾਂਜੀ, ਐਵੇਂ ਹੈ ਜੀ।
ਠੀਕ ਆ ਕਿ ਨਹੀਂ?
ਹਾਂ, ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਜਿਵੇਂ ਆਪਦੇ ਘਰੇ ਤੁਰਿਆ ਫਿਰਦਾ ਹੀ ਹੈ ਇਹਨਾਂ ਨਾਲ।
ਹਾਂ, ਹੁਣ ਮੰਨ ਲੈ ਵੀ ਨਵਾਂ ਬੰਦਾ ਹੋਵੇ ਤਾਂ ਇਹ ਨਵੇਂ ਬੰਦੇ ਨੂੰ ਦੱਸਣਗੇ ਵੀ ਉਹ ਫਲਾਨੇ ਭਾਊ ਦੇ ਲਾ ਲਾ ਜਾ ਕੇ, ਕਿੱਥੇ ਤੈਨੂੰ ਦੱਸਣਾ ਵੀ ਖੇਤ ਜਾ ਕੇ ਲਾ ਲਾ, ਕਿੱਥੇ ਮੋਟਰਸਾਈਕਲ ਨਾਲ ਲੈ ਕੇ ਜਾਣਾ ਪੈਂਦਾ, ਫਰਕ ਤਾਂ ਪੈਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਐਵੇਂ ਹੀ, ਐਵੇਂ ਹੀ।
ਠੀਕ ਆ ਕਿ ਨਹੀਂ? ਬਾਕੀ ਐ ਗੱਲ ਭਰਾ, ਜੇ ਤੁਹਾਡੇ ਤੇ ਯਕੀਨ ਆ ਹਨਾ ਬਾਈ ਜੀ ਉਹਨਾਂ ਨੂੰ, ਤਾਂ ਮੰਨ ਲਓ ਅੱਜ 28-30 ਲੱਖ ਦੀ ਕਮੈਨ ਲੈ ਕੇ ਨਵੀਂ ਫੜਾਤੀ, ਨਹੀਂ ਅਗਲਾ 5 ਲੱਖ ਦੀ ਕਾਰ ਲੈ ਕੇ ਨਹੀਂ ਫੜਾਉਂਦਾ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ।
ਨਹੀਂ, ਕਿਉਂਕਿ ਇਮਾਨਦਾਰੀ ਨਾਲ ਬੰਦਾ ਕੰਮ ਕਰਦਾ ਹੋਵੇ ਫਿਰ ਬੰਦੇ ਦੇ ਵੀ ਰੀਝ ਕਰਦੀ ਆ ਵੀ ਆਪਾਂ ਨਵੀਂ ਲੈ ਦਈਏ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਾ ਤੂੰ ਹੀ ਇਸ ਚੀਜ਼ ਇਹਨਾਂ ਨੂੰ ਖਰਾਬ ਕਰਦਾ ਹੁੰਦਾ ਤਾਂ ਬਾਈ ਕਹਿੰਦੇ ਪੰਜਾਬ ਵੇਚਿਆ, ਕੁਛ ਪੈਸੇ ਪਾ ਕੇ ਉੱਚੀ ਮਾਡਲ ਹੋਰ ਲੈ ਦੋ।
ਹਾਂਜੀ ਹਾਂਜੀ।
ਠੀਕ ਹੈ ਨਹੀਂ? ਤੇ ਹੋਰ ਸੁਣਾ।
ਬਹੁਤ ਵਧੀਆ, ਬਹੁਤ ਵਧੀਆ ਜੀ। ਉਹਨੇ 10 ਦਿਨ ਨਹੀਂ ਕੋਈ ਬੰਦਾ ਕੱਢਦਾ ਗਾ। ਮੈਨੂੰ ਕਿੰਨੇ ਸੀਜ਼ਨ ਹੋ ਗਏ ਤੁਹਾਡੇ ਇਹ, ਹਾਂਜੀ, 15 ਸਾਲ ਹੋ ਗਏ ਜੀ।
15 ਸਾਲ ਹੋ ਚੱਲੇ। ਠੀਕ ਆ।
ਤੇ ਹਿਸਾਬ ਨਾਲ ਆਪਦਾ ਪਰਿਵਾਰ ਬਣਾ ਕੇ ਰੱਖਿਆ ਇਹਨਾਂ ਨੇ, ਮੈਨੂੰ ਵੀ ਆਪਦਾ ਬੱਚਾ ਸਮਝਿਆ ਇਹਨਾਂ ਨੇ।
ਠੀਕ ਆ।
ਹਾਂਜੀ। ਤੇ ਬਹੁਤ,
ਭਰਾ ਮੇਰਾ, ਤਾਈਓ ਇੰਨਾ ਟਾਈਮ ਲੰਘਦਾ ਵੀ ਤਾਈਓ ਆ।
ਹਾਂਜੀ।
ਜੇ ਆਪਾਂ ਮਾਲਕ ਨੂੰ ਆਪਦਾ ਘਰ ਦਾ ਬਣਾਵਾਂਗੇ, ਮਾਲਕ ਡਰਾਈਵਰ ਨੂੰ ਆਪਦਾ ਬਣਾਊਗਾ। ਜੇ ਮੰਨ ਲਾ ਆਪਾਂ ਇੱਕ ਦੂਜੇ ਦੀ ਚੁਗਲੀ ਨਿੰਦੇ ਕਰੀ ਜਾਂ ਫਿਰ ਤਾਂ ਸੀਜ਼ਨ 4 ਵੀ ਨਹੀਂ ਲੰਘਦੇ ਹੈਗੇ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ
ਇਹ ਤਾਂ ਗੱਲ ਹੈਗੀ ਆ। ਹੁਣ ਅੱਜ ਬਾਈ ਹੋਣੀਆਂ ਨੇ ਤੈਨੂੰ ਐਡੀ ਵੱਡੀ ਨਵੀਂ ਮਸ਼ੀਨ ਲੈ ਕੇ ਦੇਤੀ ਹੈ ਨਾ, ਤੇ ਇਹ ਚੀਜ਼ ਦਾ ਜੇ ਤੇਰੇ ਤੇ ਵਿਸ਼ਵਾਸ ਆ ਤਾਂ ਲੈਤੀ ਭਰਾ।
ਹਾਂਜੀ
ਜੇ ਹੁਣ ਮੰਨ ਲਾ ਤੂੰ ਹੀ ਇਹਨਾਂ ਨੂੰ ਅੱਜ ਨਵੀਂ ਮਸ਼ੀਨ ਦਵਾ ਕੇ ਕੱਲ੍ਹ ਨੂੰ ਕਿਸੇ ਮਸ਼ੀਨ ਤੇ ਹੋਰ ਵਗ ਜੇ, ਤਾਂ ਉਹ ਵੀ ਤੇਰੇ ਵਾਸਤੇ ਵੀ ਮਾੜੀ ਗੱਲ ਆ ਗਈ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਚਲੋ ਕੋਈ ਨਾ, ਜਿੱਦਣੇ ਚੱਲਦੀ ਹੋਈ ਮਸ਼ੀਨ ਮਿਲ ਕੇ ਆਵਾਂਗੇ ਤੁਹਾਨੂੰ ਜ਼ਰੂਰ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਗੇੜਾ ਮਾਰਾਂਗੇ, ਆਵਾਂਗੇ, ਗੇੜਾ ਵੱਜਦਾ ਹੀ ਰਹਿੰਦਾ ਆਪਣਾ ਉੱਧਰ।
ਹਾਂਜੀ
ਚੂਸ ਲਿਆੜ ਜਾਂਦਾ ਹੁੰਦਾ ਸੀ ਮੈਂ
ਹਾਂਜੀ,
ਠੀਕ ਹੈ ਜੀ।
ਮਸ਼ੀਨਾਂ ਲੈ ਕੇ ਜੀ।
ਠੀਕ।
ਹੁਣ ਤਾਂ ਮੈਂ
ਜੂਸ ਰੋਡ ਸਾਰਾ ਵੀ ਆਪਣਾ 18 ਕਿਲੋਮੀਟਰ ਹੈ।
ਉੱਥੇ ਮੈਂ 20 ਸਾਲ ਲਾਏ ਨੇ ਜੀ।
ਜਿਹੜਾ ਕੋਲ ਆਪਣਾ ਨਹੀਂ ਮੋੜ ਨਹੀਂ ਹੈ, ਮੋੜ ਤੋਂ ਬਸ ਮੁੜਨਾ ਆਪਾਂ।
ਹਾਂ, ਮੈਂ ਸਮਝ ਗਿਆ ਜੀ, ਸਮਝ ਗਿਆ।
ਜੇ ਫਾਟਕ ਨੀ ਗਾ,
ਮੈਂ ਤੁਹਾਨੂੰ ਚੂਸ ਲਿਆੜੋਂ ਦੇਖ ਕੇ ਆਇਆ ਸੀ, ਉਹ ਮੁੰਡੇ ਜਿਹੜੀ ਹਿੰਦ ਮਸ਼ੀਨ ਦੇਖਣ ਗਿਆ ਸੀਗਾ, ਮੇਰੀ ਉੱਥੇ ਕੰਬਾਈਨ ਚੱਲਦੀ ਸੀ, ਉਹ ਕਹਿੰਦਾ ਮੈਂ ਵੇਚਣੀ ਆ, ਮੈਂ ਤਾਂਹੀਓ।
ਠੀਕ ਹੈ,
ਫਾਟਕ ਨੀ ਗਾ ਹੁਣ ਤੋਂ ਬਣ ਉਦੋਂ ਜਿਹੜੀ ਐ ਸੜਕ ਮੁੜਦੀ ਆ, ਉਹ ਸਾਡੇ ਦੁੱਧ ਹੀ ਜਾਂਦੀ ਆ।
ਹਾਂਜੀ ਹਾਂਜੀ, ਫਾਟਕ ਤੋਂ ਨਾਲ ਜੀ। ਹਾਂ, ਉਹ ਸਿੱਧੀ ਜਾਂਦੀ ਆ ਜੀ। ਹਾਂਜੀ ਹਾਂਜੀ, ਸਿੱਧੀ ਉਹ ਫਿਰੋਜ਼ਪੁਰ ਜਾ ਨਿਕਲਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਠੀਕ ਆ ਬਜ਼ੁਰਗੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।